Payal Param ਮਸ਼ਹੂਰ ਇਨਫਲੂਐਂਸਰ ਜੋ ਹਮੇਸ਼ਾ ਕਿਸੇ ਨਾ ਕਿਸੇ ਮੁੱਦੇ ਕਰਕੇ ਚਰਚਾ ਵਿੱਚ ਰਹਿੰਦੀ ਹੈ। ਤੁਸੀਂ ਪਾਇਲ ਦੀ ਉਹ ਵੀਡੀਓ ਤਾਂ ਜ਼ਰੂਰ ਦੇਖੀ ਹੋਵੇਗੀ ਜਿਸ ਵਿੱਚ ਕੁਝ ਲੋਕਾਂ ਵੱਲੋਂ ਉਸ ਨੂੰ ਘੇਰਿਆ ਗਿਆ ਸੀ ਤੇ ਉਸ ਤੇ ਚੋਰੀ ਕਰਨ ਦੇ ਦੋਸ਼ ਵੀ ਲਗਾਏ ਗਏ ਸਨ। ਹੁਣ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਪਾਇਲ ਹਸਪਤਾਲ ਦੇ ਬੈੱਡ ਤੇ ਪਈ ਨਜ਼ਰ ਆ ਰਹੀ ਹੈ। ਉਸ ਦੀ ਹਾਲਤ ਕਾਫੀ ਗੰਭੀਰ ਲੱਗ ਰਹੀ ਸੀ ਤੇ ਇਸ ਨੂੰ ਲੈ ਕੇ ਲੋਕਾਂ ਦੇ ਵੱਖ-ਵੱਖ ਵਿਚਾਰ ਸਾਹਮਣੇ ਆ ਰਹੇ ਸਨ। ਪਰ ਹੁਣ Payal Param ਨੇ ਅੱਕ ਕੇ ਖੁਦ ਲਾਈਵ ਆ ਕੇ ਸਾਰੀ ਸੱਚਾਈ ਦੱਸੀ ਹੈ। ਤੁਸੀਂ ਵੀ ਇਹ ਲਾਈਵ ਜ਼ਰੂਰ ਦੇਖੋ ਤੇ ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਸਾਂਝੀ ਕਰੋ।
ਤੇ ਤੁਸੀਂ ਤੁਹਾਨੂੰ ਨਬੂ ਆਪੇ ਸੱਚ ਦੱਸ ਦੂੰਗੀ ਕਿ ਕੀ ਗੱਲ ਹੋਈ ਹੈ ਕੀ ਨਹੀਂ।
ਲੜਾਈ ਦੇ ਕੇਸ ਨੂੰ ਇਹਨਾਂ ਨੇ ਚੋਰੀ ਬਣਾਤਾ।
ਲੜਾਈ ਦਾ ਕੀ ਪ੍ਰੋਬਲਮ ਸੀਗੀ ਕਿ ਚੋਰੀ ਦਾ ਕੀ ਸੀਗਾ, ਨਬੂ ਆਪੇ ਦੱਸੀ, ਇੱਥੇ ਕਲੀਅਰ ਕਰ ਯਾਰ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਨੂੰ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਂ ਮੈਨੂੰ ਉੱਥੋਂ ਫੋਨ ਆਇਆ, ਮੈਂ ਪਾ- ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ, ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ। ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ। ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ, ਉਹ ਖਿੱਚ ਧੂਹ ਕਰਨ ਲੱਗ ਗਏ ਪਾਇਲ ਨਾਲ, ਉਹਦੇ ਵਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ, ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਇਨਫਲੂਐਂਸਰ ਆ, ਤਾਂ ਉਹਨਾਂ ਨੇ ਸਾਰਿਆਂ ਨੇ ਕੈਮਰੇ ਔਨ ਕਰ ਲਏ ਤੇ ਮਤਲਬ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਗਏ ਇਸ ਨੂੰ ਬਿਨਾਂ ਗੱਲ ਤੋਂ। ਇਹਦੀ ਵਿੱਚ ਕੋਈ ਮਿਸਟੇਕ ਨਹੀਂ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਤੇ ਕੋਈ ਮਤਲਬ ਚੋਰੀ ਵਾਲਾ ਮੈਟਰ ਨਹੀਂ ਸੀਗਾ। ਉਹ ਬਿਨਾਂ ਗੱਲ ਤੋਂ ਇਹਨੂੰ ਬਦਨਾਮ ਕਰ ਰਿਹਾ ਵੀ ਇਨਫਲੂਐਂਸਰ ਆ, ਇਸ ਚੱਕਰ 'ਚ ਇਹਦੀ ਕੋਈ ਮਿਸਟੇਕ ਨਹੀਂ ਸੀ ਉਸ ਦੇ ਵਿੱਚ।
ਇਹ ਗੱਲ ਮੈਂ ਸਾਰਿਆਂ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਜੇ ਆਪਾਂ ਕਿਸੇ ਯਾਰ ਦੋਸਤ ਦੀ ਹੈਲਪ
ਹੂੰ।
ਪਰਚਾ ਪਿਆ ਚੋਰੀ ਦਾ ਵੀ।
ਲਈ ਜਾਂਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੀ ਗਲਤ।
ਮੈਂ ਇਹ ਉੱਥੇ, ਹਾਂ, ਉੱਥੇ ਲੜਾਈ ਝਗੜਾ ਹੋ ਰਿਹਾ ਸੀ, ਠੀਕ ਹੈ, ਮੇਰੇ ਹਸਬੈਂਡ ਤੇ ਬਲੇਮ ਆਇਆ, ਉਹਨਾਂ ਤੇ ਪਰਚਾ ਹੋਇਆ, ਬਟ ਇਹਦੇ ਵਿੱਚ ਕੋਈ ਪਾਇਲ ਦੀ ਕੋਈ ਮਿਸਟੇਕ ਨਹੀਂ ਆ।
ਮੇਰੇ ਤੇ ਪਰਚਾ
ਪਲੀਜ਼ ਇਹ ਕੁੜੀ ਨੂੰ ਨਾ ਉਹ ਕਰੋ, ਠੀਕ ਆ। ਇਹ ਮੇਰੀ ਫਰੈਂਡ ਆ, ਮੈਂ ਇਹਨੂੰ ਫੋਨ ਇਸ ਲਈ ਕੀਤਾ ਸੀ ਕਿਉਂਕਿ ਮੇਰੀ ਹੈਲਪ ਲਈ ਆਈ ਸੀ ਉੱਥੇ। ਇਹਨੂੰ ਬਦਨਾਮ ਨਾਮ ਕਰੋ, ਭੈਣਾਂ ਵਰਗੀ ਆ ਮੇਰੀ ਇਹ।
ਭੈਣ ਦਾ ਮੈਂ
ਪਲੀਜ਼ ਇਹਨੂੰ ਨਾ ਯਾਰ ਟਰੋਲ ਨਾ ਕੀਤਾ ਜਾਵੇ, ਇਹ ਵੀ ਇੱਕ ਕੁੜੀ ਆ।
ਇਹੀ ਗੱਲ ਤੋਂ ਇਹ ਨਜਾਇਜ਼ ਟਰੋਲ ਕਰ ਰਹੇ ਆ।
ਨਜਾਇਜ਼ ਟਰੋਲ ਕਰ ਰਹੇ।
ਤੇ ਪਹਿਲੀ ਗੱਲ, ਜਿਹੜੀ ਕੁੜੀ ਦੇ ਫੋਨ 'ਚ ਵੀਡੀਓ ਬਣੀ ਆ, ਮੈਂ ਸ਼ਰੇਆਮ ਕਹਿ ਰਹੀ ਆ, ਜਿੱਦਣ ਮੈਨੂੰ ਉਹ ਮਿਲ ਗਈ ਤੇ ਮੈਂ ਜਾਣਦੀ ਤੇ ਮੇਰਾ
ਹਾਂ। ਹਾਂ। ਹੂੰ। ਜਿ ਹਾਂ।
ਹਾਂ
ਰੱਬ ਜਾਣਦਾ ਵਾ ਜਿਹਨੇ ਵੀ ਵਾਇਰਲ ਕੀਤੀ ਆ।
ਹਾਂ।
ਦੇਖੋ, ਮੈਂ ਉਹਨਾਂ ਨੂੰ ਪਹਿਲਾਂ ਪਹਿਲੀ ਗੱਲ ਸੁਸਾਇਟੀ ਨੂੰ ਕਹੀ ਸੀਗੀ ਕਿ ਤੁਸੀਂ ਵੀਡੀਓ ਨਾ ਬਣਾਓ, ਕਿ ਮੈਨੂੰ
ਬਦਨਾ ਨੀ।
ਹੂੰ।
ਗੱਲ ਉਹ ਗੱਲ ਕੀ ਆ, ਗੱਲ ਦੱਸੋ।
ਕਿ ਮੈਨੂੰ ਗੱਲ ਦੱਸ ਦੋ ਵੀ ਕੀ ਆ। ਹਾਂ।
ਤੇ ਉਹਨਾਂ ਨੇ ਸੁਸਾਇਟੀ ਵਾਲੇ ਨੇ ਮੇਰੀ ਕੋਈ ਗੱਲ, ਉਹਨਾਂ ਨੇ ਨਹੀਂ ਸੁਣੀ ਮੇਰੀ ਗੱਲ।
ਹੂੰ। ਉਹਨਾਂ ਨੇ ਨਹੀਂ ਸੁਣਿਆ।
ਤੇ ਮੂੰਹ ਚੱਕ ਕੇ ਨਾ, ਮੂੰਹ ਚੱਕ ਕੇ ਸਾਰੇ ਇੰਸਟਾਗ੍ਰਾਮ ਵਾਲੇ ਇਹ ਨਾ ਸੋਚ ਲਿਆ ਕਰੋ ਕਿ ਹਾਂ ਸੱਚੀ ਉਹਨੇ ਚੋਰੀ ਕੀਤੀ ਆ, ਉਹ ਚੋਰ ਆ।
ਉਹਨਾਂ ਨੇ ਬਹੁਤ ਜ਼ਿਆਦਾ ਖਿੱਚ ਧੂਹ ਵੀ ਕਰੀ ਇਹਦੇ ਨਾਲ। ਹਾਂ।
ਜੇ ਤੁਹਾਡੇ ਕੋਲ ਨਾ ਪ੍ਰੂਫ ਤੇ ਪ੍ਰੂਫ ਕਰਿਆ ਕਰੋ।
ਕੀ ਲੋੜ ਲੈ ਕੇ ਕਾਰ ਗੱਡੀ ਆ ਕਿ ਉਹਨਾਂ ਦਾ ਤੇਲ ਪੀ ਜਾਂਦੀ ਆ ਉਹ ਗੱਡੀ ਉਹਨਾਂ ਦਾ।
ਜਦੋਂ ਜਦੋਂ ਸੁਸਾਇਟੀ ਵਾਲੇ ਨੇ ਇਹਦੇ ਹੱਥ 'ਚ ਫੋਨ ਦੇਖਿਆ ਸਤਾਰਾਂ ਪ੍ਰੋ ਮੈਕਸ, ਉਹ ਉੱਥੋਂ ਉਹਨਾਂ ਨੂੰ ਲੱਗਿਆ ਵੀ ਵੀ ਇਹ ਚੋਰੀ ਦਾ ਫੋਨ ਆ, ਬਹੁਤ ਜ਼ਿਆਦਾ ਗਲਤ ਬੋਲੇ, ਬਟ ਇਹਦੇ ਵਿੱਚ ਇਹ ਕੁੜੀ ਦੀ ਕੋਈ ਮਿਸਟੇਕ ਨਹੀਂ ਆ।
ਔਰ
ਹਲੇ ਅਸੀਂ ਖੁਦ ਜਾ ਕੇ ਲੈ ਕੇ ਆਏ, ਦਸ ਦਿਨ ਹੋਏ ਨਹੀਂ ਮਸਾਂ ਇਹਦੇ ਫੋਨ ਲਏ ਨੂੰ, ਤੈਨੂੰ
ਔਰ
ਹੂੰ।
ਵੀ ਤਾਂ ਪਤਾ ਹੀ।
ਹਾਂ, ਖੁਦ ਨਿਊ ਫੋਨ ਬਾਏ ਕਰਕੇ ਲੈ ਕੇ ਆਏ ਆ।
ਤੇ ਦੂਜੀ
ਆ ਦੀ ਬਾਈ ਤੂੰ ਆਪਣੀ।
ਤੇ ਦੂਜੀ ਗੱਲ ਨਾ, ਕਹਿਣ ਵਾਸਤੇ ਗੱਲਾਂ ਬਹੁਤ ਹੋ ਜਾਂਦੀਆਂ, ਪਾਇਲ ਏਦਾਂ ਪਾਇਲ ਏਦਾਂ, ਪਰ ਭਰਾਵਾ ਉਦੋਂ ਨਹੀਂ ਅਸੀਂ ਕਦੇ ਚੋਰੀ ਕੀਤੀ ਜਦੋਂ ਅਸੀਂ ਘਰੋਂ ਨਿਕਲੇ ਸੀ, ਤੇ ਹੁਣ ਚੋਰੀ ਸਾਡੇ ਹੁਣ ਕੀ ਅਸੀਂ ਚੋਰੀ ਕਰਨੀ ਆ?
ਹਾਂ,
ਤੇ ਰਹੀ ਗੱਲ, ਜੇ ਮੈਂ ਐਡੀ ਹੀ ਚੋਰ ਸੀਗੀ,
ਲੜਾਈ ਦੇ ਕੇਸ ਨੂੰ ਚੋਰੀ ਬਣਾ ਰਹੇ ਹੈ ਯਾਰ।
ਤਾਂ ਪਰਚਾ ਹੁੰਦਾ ਜੀ।
ਜੇ ਮੈਂ ਐਡੀ ਹੀ ਚੋਰ ਸੀਗੀ ਤੇ ਫਿਰ ਮੈਨੂੰ ਉੱਥੇ ਛੱਡ ਕੇ ਕਿਉਂ ਗਏ?
ਤਾਂ ਅੱਜ ਨੂੰ ਹਾਂ ਛੱਡ ਕੇ ਕਿਉਂ ਗਏ?
ਮੈਨੂੰ ਥਾਣੇ ਕਿਉਂ ਨਹੀਂ ਲੈ ਕੇ ਗਏ?
ਅੱਗੇ ਮੇਰੇ ਕਣੀ ਵੀ ਕਰਦੇ
ਹਾਂ, ਰਾਈਟ ਰਾਈਟ।
ਇਹ ਸਿਰਫ ਸਾਜ਼ਿਸ਼ ਹੀ। ਉੱਥੇ ਜਿਹੜੇ ਮੁੰਡੇ ਖੜੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਦੇ ਮੁੰਡੇ ਸੀ, ਹਰਿਆਣੇ ਸਾਈਡ ਦੇ ਮੁੰਡੇ।
ਹਰਿਆਣੇ ਦੇ ਮੁੰਡੇ ਆ ਉਹ, ਮੈਨੂੰ ਤਿੰਨਾਂ ਦੇ ਫੇਸ ਯਾਦ ਨੇ, ਠੀਕ ਆ। ਕੋਈ ਗੱਲ ਨਹੀਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਉਹਨਾਂ ਦਾ ਹੀ ਕਰੋ ਪਰਚਾ।
ਕੋਈ ਗੱਲ ਨੀ।
ਹਾਂ, ਉਹਨਾਂ ਤੇ ਵੀ ਕੀਤੀ ਜਾਊਗੀ।
ਏਦਾਂ ਤਾਂ ਯਾਰ ਤੁਸੀਂ ਦਸ ਦਿਨ ਵੀਡੀਓ ਪਾ ਲੈਣਗੇ, ਵੀਹ ਦਿਨ ਵੀਡੀਓ ਪਾ ਲੈਣਗੇ, ਮੇਰਾ ਕੁਝ ਨਹੀਂ ਜਾਣਾ ਹੈਗਾ। ਕੀ ਹੋ ਜਾਊਗਾ? ਮੇਰੇ ਫਾਲੋਅਰ ਵੱਧ ਜੂਗੇ, ਮੇਰੀ ਹਾਈਪ ਵੱਧ ਜੂਗੀ, ਕੀ ਹੋ ਜਾਊਗਾ?
ਹਾਂ,
ਬਦਨਾਮੀ ਕਰਨੀ ਹੈ, ਬਦਨਾਮੀ ਅੱਗੇ ਨਹੀਂ ਹੋਈ ਹੈਗੀ, ਪਹਿਲਾਂ ਹੋਈ ਆ, ਹੁਣ ਹੋ ਜਾਊਗੀ। ਤੇ ਏਦਾਂ ਦੀ ਫਿਰ
ਐਂਡ ਜਿਹੜਾ ਵੀ ਜਿਹੜਾ ਵੀ ਬਾਰ-ਬਾਰ ਵੀਡੀਓ ਅਪਲੋਡ ਕਰ ਰਿਹਾ ਪਾਰਟ ਵਨ ਪਾਰਟ ਟੂ, ਉਹਦਾ ਅਸੀਂ ਪਤਾ ਕਰਵਾ ਹੀ ਲੈਣਾ ਵੀ ਕੌਣ ਆ।
ਮੈਨੂੰ ਕੁੜੀ ਦਾ ਇੱਕ ਵਾਰੀ ਪਤਾ ਲੱਗ ਗਿਆ, ਮੈਂ ਛਿੱਲਣੀ ਬਹੁਤ ਆ।
ਹਾਂ,
ਮੈਂ ਸਿੱਧਾ ਲਾਈਵ ਤੇ ਕਹਿ ਰਹੀ ਹਾਂ, ਕਿਉਂਕਿ ਜੇ ਅਸੀਂ ਗਲਤੀ ਕੀਤੀ, ਮੈਂ ਆਪਣੀ ਗਲਤੀ ਹਮੇਸ਼ਾ ਮੰਨੀ ਆ ਕੇ ਆਪਣੇ ਲਾਈਫ ਤੇ। ਜਿੱਥੇ ਗਲਤ ਨਹੀਂ ਹੈਗੇ, ਮੈਂ ਕਿਸੇ ਪਿਓ ਦੀ ਵੀ ਨਹੀਂ ਸੁਣਦੀ ਹੈਗੀ। ਫਿਰ ਫਿਰ ਤੁਸੀਂ ਰੱਜ ਕੇ ਟਰੋਲ ਕਰੋ, ਕੁਝ ਕਰੋ, ਮੇਰੇ ਕਿਸੇ
ਬਾਕੀ ਬਾਕੀ ਜੇ ਬਾਕੀ ਜੇ ਤੇਰੀ ਗਲਤੀ ਹੁੰਦੀ ਤਾਂ ਪੁਲਿਸ ਤੈਨੂੰ ਲੈ ਕੇ ਜਾਂਦੀ, ਤੈਨੂੰ ਛੱਡ ਕੇ ਥੋੜੀ ਜਾਣਾ ਸੀ।
ਆਬਵੀਅਸਲੀ ਜੀ ਗੱਲ ਆ ਯਾਰ, ਆਬਵੀਅਸਲੀ ਜੀ ਗੱਲ ਆ।
ਹਾਂ,
ਤੇ ਤੁਸੀਂ ਉੱਥੇ ਕਿਸੇ ਕੁੜੀ ਦਾ ਪੱਖ ਸੁਣਿਆ ਨਹੀਂ, ਤੁਸੀਂ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਇੰਸਟਾ ਤੇ ਕਿ ਹਾਂ ਇਹ ਕੁੜੀ ਗਲਤ ਹੈ, ਇਹ ਕੁੜੀ ਗਲਤ ਹੈ। ਤੁਸੀਂ ਕੀ ਮਾੜਾ ਦੇਖ ਲਿਆ? ਉਦੋਂ ਚੰਗੀ ਹੁੰਦੀ ਪਾਇਲ, ਜਦੋਂ ਸਾਰਿਆਂ ਦੀ ਹੈਲਪ ਕਰਦੀ, ਉਦੋਂ ਤਾਂ ਪਾਇਲ ਵਰਗੀ ਕੋਈ ਕੁੜੀ ਨਹੀਂ ਹੁੰਦੀ। ਜੇ ਅੱਜ ਮਾੜੀ ਜਿਹੀ ਵੀਡੀਓ ਹੋ ਗਈ ਹੈ ਤੇ ਸਾਰੇ ਮੇਰੇ ਖਿਲਾਫ ਹੋ ਗਏ ਆ।
ਸਾਰੇ ਟਰੋਲ ਕਰਨ ਲੱਗ ਗਏ ਆ ਬਿਨਾਂ ਗੱਲ ਤੋਂ।
ਜਦੋਂ ਕਿਸੇ ਨੂੰ ਪੈਸੇ ਖਿਲਾ ਦੋ ਪਾਇਲ ਉਦੋਂ ਚੰਗੀ ਆ, ਹਾਂਜੀ ਨਾਲ ਬਿਠਾ ਲਓ ਉਦੋਂ ਚੰਗੀ ਆ।
ਇਹਨਾਂ ਤਾਂ ਕੋਈ ਛੋਟੀ ਜਿਹੀ ਗੱਲ ਵੀ ਨਹੀਂ ਹੁੰਦੀ।
ਹੁਣ ਤੁਸੀਂ ਮੇਰੀ ਪਿੱਠ ਪਿੱਛੇ ਆਹ ਚੀਜ਼ਾਂ ਕਰ ਰਹੇ ਹੋ ਕਿ ਪਾਇਲ ਗਲਤ ਆ। ਤੁਹਾਨੂੰ ਉਹ ਚੰਗੀਆਂ ਚੀਜ਼ਾਂ ਤਾਂ ਤੁਸੀਂ ਦਿਖਦੇ ਆ ਨਹੀਂ ਹੈਗੇ, ਇੱਕ ਮਾੜੀ ਹੋ ਜਾਵੇ ਤੁਸੀਂ ਉਧਰ ਉਧਰ ਵੱਲ ਭੱਜ ਲੈਂਦੇ ਹੋ। ਯਾਰ ਕਿੱਦਾਂ ਦੇ ਤੁਸੀਂ ਹੈਗੇ ਆ, ਇੰਨੇ ਫੁੱਦੂ ਲੋਕ ਆ ਤੁਸੀਂ।
ਚਲੋ ਕੋਈ ਨੀ ਯਾਰ, ਬਟ ਇਹ ਕੁੜੀ ਦੀ ਕੋਈ ਗਲਤੀ ਨਹੀਂ ਆ, ਠੀਕ ਆ। ਹਾਂ, ਬਾਕੀ ਮੇਰੇ ਹਸਬੈਂਡ ਦੀ ਗਲਤੀ ਸੀਗੀ, ਠੀਕ ਆ, ਉਹ ਵੀ ਆ ਬੈਠਾ ਆ।
ਬੈਠਾ ਗਿਆ ਵੀ ਮੈਂ ਵੀ ਮੈਂ ਵੀ ਬੈਠਾ ਬਾਈ ਉਰੇ, ਮੇਰੇ ਤੇ ਵੀ ਕੋਈ ਉਹ ਨਹੀਂ ਹੋਇਆ।
ਹਾਂ,
ਮੈਂ ਵੀ ਜੇ
ਜੇ
ਇਹਦੀ ਕੋਈ ਮਿਸਟੇਕ ਨਹੀਂ
ਖਿਲਾਫ
ਅਸੀਂ ਜੇ ਅਸੀਂ ਝੂਠੇ ਹੁੰਦੇ ਨਾ,
ਸੀ। ਹਾਂ।
ਮੈਂ ਵੀ ਹਾਂ ਹਾਂ
ਅਸੀਂ ਲਾਈਵ ਤੇ ਹੀ ਨਹੀਂ ਆਣਾ ਸੀਗਾ। ਪਹਿਲੀ ਗੱਲ ਤੇ ਮੈਂ ਕਲੈਰੀਫਾਈ ਕਰਨ ਆਣਾ ਹੀ ਨਹੀਂ ਸੀਗਾ। ਜੇ ਮੈਂ
ਹਮ,
ਬਾਈ, ਮੈਂ ਵੀ ਬਾਹਰ ਬੈਠਾ ਨਾ
ਸਹੀ ਆ, ਮੈਂ ਆ ਗਈ ਆ, ਮੇਰੇ ਚ ਦਮ ਸੀਗਾ, ਮੈਂ ਲਾਈਵ ਤੇ ਬੈਠ ਕੇ ਬੋਲ ਰਹੀ ਆ। ਜੇ ਕਿਸੇ ਨੂੰ ਜ਼ਿਆਦਾ ਕੱਟਾ ਕੱਢੀ ਕੱਟੀ ਕੱਢਣ ਦੀ ਆਦਤ ਹੈ ਤੇ ਸਾਹਮਣੇ ਆ ਜਾਓ, ਮੇਰਾ ਐਡਰੈਸ ਲੈ ਲਓ, ਸਾਹਮਣੇ ਆ ਕੇ ਮੇਰੀ ਹਿੱਕ 'ਚ ਵੱਜੋ ਆ ਕੇ।
ਹਾਂ,
ਬਹੁਤ ਹੋ ਗਿਆ।
ਬਾਕੀ ਜੇ ਕਿਸੇ ਦੀ ਗਲਤੀ ਹੁੰਦੀ ਨਾ ਤਾਂ ਕੁਛ ਨਾ ਕਾਰਵਾਈ ਤਾਂ ਹੋਣੀ ਸੀ, ਪੁਲਿਸ ਛੱਡਦੀ ਨਾ ਉਹਨੂੰ।
ਮਾਰਦੇ ਨਾਲ
ਠੀਕ ਹੈ, ਮੇਰੇ ਹਸਬੈਂਡ ਦੀ ਗਲਤੀ ਸੀਗੀ, ਬਾਈ ਬਾਈ ਮਿਸਟੇਕ ਉਹਨਾਂ ਨੂੰ ਮਤਲਬ ਗਲਤਫਹਿਮੀ ਹੋਈ ਆ, ਉਹ ਵੀ ਆ ਬੈਠਾ ਬਾਹਰ।
ਮੈਂ ਤਾਂ ਬੈਠਾ ਸੀ ਬਾਈ,
ਇਹਦੇ ਵਿੱਚ।
ਤੇ ਮੈਂ ਵੀ ਅੰਦਰ ਹੁੰਦਾ ਬਾਈ, ਹੱਥ ਬੰਨਦਾ, ਭੈਣਾਂ ਵਰਗੀ ਆ ਮੇਰੇ, ਮੈਨੂੰ ਤਾਂ ਭੈਣ ਬਣਾ ਕੇ ਬਣਾਈ ਵੀ ਸੀ ਮੈਂ। ਉਹ ਵਿਚਾਰੀ ਤਾਂ ਆਈ ਸੀਗੀ ਵੀ ਪਤਾ ਨੀ ਕੀ ਗੱਲ ਆ, ਇਹਨੂੰ ਗੱਲ ਹੀ ਨਹੀਂ ਸੀ ਪਤਾ।
ਔਰ ਮੈਂ ਉਹਨੂੰ ਭਰਾ ਭਰਾ ਸਮਝਦੀ ਸੀ, ਉਹਦੀ ਹੈਲਪ ਲਈ ਚਲੀ ਗਈ, ਕੀ ਮਾੜਾ ਕਰਤਾ?
ਹਾਂ ਭੈਣੇ, ਉਹੀ ਆ, ਵੀ ਤਾਂ ਤੁਹਾਡੀ ਤਾਂ ਕੋਈ ਗਲਤੀ ਵੀ ਨਹੀਂ ਸੀ, ਆ ਕੇ ਸਿੱਧਾ ਬੰਦਿਆਂ ਨੇ ਕੁੱਟਣ ਲੱਗ ਗਏ। ਮੈਨੂੰ ਵੀ ਏਦਾਂ ਹੀ ਹੋਇਆ, ਆ ਕੇ ਕੁਛ ਨਹੀਂ ਪੁੱਛਿਆ, ਬਸ ਮੇਰੇ ਤੇ ਸਿੱਧਾ ਚੜ ਗਏ ਆ ਕੇ। ਇਹ ਕੋਈ ਉਹਨਾਂ ਨੂੰ ਐ ਚੋਰੀ ਕਰੀਏ, ਵੀਡੀਓ ਪੇਸ਼ ਕਰੋ। ਜੇ ਤੁਹਾਨੂੰ ਇਹ ਆ ਸਾਰਿਆਂ ਨੂੰ ਵੀ ਕੋਈ ਗਲਤ ਕੰਮ ਕਰਿਆ ਕਿਸੇ ਨੇ ਵੀ, ਜਾਂ ਤੁਸੀਂ ਆਪਾਂ ਕੋਈ ਵੀ ਸਾਡੀ ਵੀਡੀਓ ਦਿਖਾ ਦਿਓ ਕੋਈ ਵੀ ਗਲਤ ਕੰਮ ਕਰਦੇ, ਜੋ ਕਰੀ ਨਹੀਂ ਕੋਈ ਗਲਤ ਕੰਮ। ਆ ਬਾਹਰ ਬੈਠੇ ਆ, ਪੁਲਿਸ ਛੱਡ ਦਿੰਦੀ ਐ ਤਾਂ ਨੂੰ ਜੇ ਚੋਰੀਆਂ ਕਰਦੇ ਹੁੰਦੇ।
ਤੇ ਦੂ- ਤੇ ਦੂਜੀ ਗੱਲ ਸਾਰਿਆਂ ਨੂੰ ਇਹ ਵੀ ਕਹਿ ਦਵਾਂ ਕਿ ਜਦੋਂ ਪਾਇਲ ਕਿਤੇ ਇੰਸਟਾਗ੍ਰਾਮ ਦੇ ਕਿਸੇ ਹੈਲਪ ਦੀ ਲੋੜ ਹੁੰਦੀ ਨਾ, ਉਦੋਂ ਪਾਇਲ ਸਭ ਤੋਂ ਚੰਗੀ ਹੁੰਦੀ। ਜੇ ਮੈਂ ਆਪਣੀ ਅੱਜ ਫਰੈਂਡ ਦੇ ਹੱਕ 'ਚ ਖੜ ਗਈ ਜਾ ਕੇ, ਤੇ ਅੱਜ ਮੈਂ ਚੋਰ ਬਣ ਗਈ ਆ। ਵਾਹ।
ਬਾਕੀ ਇੱਕ ਗੱਲ ਹੋਰ, ਕਿਸੇ ਦੀ ਨਾ ਗੱਲ ਸੁਣਨੀ ਚਾਹੀਦੀ, ਜਿਵੇਂ ਸੁਸਾਇਟੀ ਵਾਲੀਆਂ ਤੀਵੀਆਂ ਖਿੱਚ ਧੂਹ ਕਰ ਰਹੀਆਂ ਸੀ ਨਾ, ਉਹਨਾਂ ਦੀ ਵੀ ਧੀਆਂ ਭੈਣਾਂ ਹੈਗੀਆਂ ਨੇ।
ਮੈਨੂੰ ਸਾਰੀ ਕੋਈ ਨਹੀਂ। ਕਿਸ ਇੰਨੀਆਂ ਬੇਵਕੂਫ ਸੀ ਨਾ ਉੱਥੇ ਸੁਸਾਇਟੀ ਦੀਆਂ
ਬੇਵਕੂਫ ਲੇਡੀਜ਼ ਆ ਜਿਹੜੀਆਂ ਸੁਣਦੀਆਂ ਨਹੀਂ ਆ।
ਮੈਂ ਹਾਂ ਇੱਦਾਂ
ਲੇਡੀਜ਼, ਇੰਨੀਆਂ
ਨਹੀਂ ਇੰਨੀਆਂ ਪੜ੍ਹੀ
ਦੀਆਂ ਲੇਡੀਜ਼ ਮੈਂ
ਬੇਵਕੂਫ।
ਲਿਖੀਆਂ ਸੀ, ਪੜ੍ਹੀ ਲਿਖੀਆਂ ਅਨਪੜ੍ਹ ਸੀਗੀਆਂ, ਪੜ੍ਹੀਆਂ ਲਿਖੀਆਂ ਨੂੰ ਅਨਪੜ੍ਹ ਹੁੰਦੀਆਂ ਨਾ ਜਿਹੜੀਆਂ ਜਨਾਨੀਆਂ, ਉਹ ਸੀਗੀਆਂ।
ਲਾਈਫ 'ਚ ਕਦੇ ਨਹੀਂ ਦੇਖੀਆਂ। ਆਪਣੇ ਆਪ ਨੂੰ ਉਂਝ ਐਜੂਕੇਟਡ ਕਹਾਉਂਦੀਆਂ ਸੀ ਉਸ ਦਿਨ।
ਜ਼ਿਆਦਾ ਬਹੁਤ ਜ਼ਿਆਦਾ ਅਨਪੜ੍ਹ ਹੁੰਦੀਆਂ ਦੁਬਾਰਾ
ਤੁਸੀਂ ਐਜੂਕੇਟਡ ਹੋ ਕੇ ਵੀ ਤੁਸੀਂ ਜੇ ਆਪਾਂ ਹਰਕਤਾਂ ਇੰਨੀਆਂ ਅਨਐਜੂਕੇਟਡ ਵਾਲੀਆਂ ਕਰਨੀਆਂ, ਤਾਂ ਫਿਰ ਤੁਹਾਨੂੰ ਫਾਇਦਾ ਕੀ ਹੈ ਇੱਦਾਂ ਸ਼ਹਿਰ 'ਚ ਰਹਿ ਕੇ?
ਅਨਐਜੂਕੇਟਡ ਵਾਲੀਆਂ
ਮੋਹਾਲੀ 'ਚ ਕੀ ਫਾਇਦਾ?
ਬਾਕੀ ਜੇ ਇਹਦੀ ਗਲਤੀ ਹੁੰਦੀ ਨਾ ਤਾਂ ਕੱਲੀ ਇੱਕ ਵੀਡੀਓ ਨਹੀਂ, ਹੋਰ ਵੀ ਵੀਡੀਓਜ਼ ਆਉਣੀਆਂ ਸੀਗੀਆਂ। ਕੁੜੀ ਦੀ ਕੋਈ ਗਲਤੀ ਨਹੀਂ ਆ, ਇਹ ਤਾਂ ਸਿਰਫ ਹਾਂ
ਮੇਰੀ ਗਲਤੀ ਸਿਰਫ ਇੰਨੀ ਕੁ ਹੋ ਗਈ ਕਿ ਮੈਂ ਉੱਥੇ ਜਾ ਕੇ ਸਿਰਫ ਇੰਨਾ ਕੁ ਪੁੱਛ ਲਿਆ ਕਿ ਆਂਟੀ ਜੀ ਗੱਲ ਕੀ ਹੋਈ ਆ, ਸਿਰਫ ਸਾਡੀ ਇਹ ਗਲਤੀ ਹੋ ਗਈ।
ਵੀ ਗੱਲ ਕੀ ਹੋ ਗਈ।
ਤੇ ਉਹਨਾਂ ਨੇ ਮੁੜ ਕੇ
ਇੱਕ ਮੈਂ ਕਹਿਣ ਲੱਗ ਗਿਆ ਬਾਈ ਵੀ ਮੇਰੀ ਭੈਣ ਆ ਗਈ, ਮੈਨੂੰ ਉਹਨਾਂ ਨੂੰ ਇਹ ਹਾਂ ਭੈਣ ਆ ਗਈ ਮੁੰਡਾ, ਮੈਨੂੰ ਐ
ਉਹਨਾਂ ਨੇ ਇਹਦਾ ਫੇਸ ਤੋਂ ਸਕਾਰਫ ਵੀ ਖਿੱਚਿਆ ਵੀ ਇਹਨੇ ਫੇਸ ਕਵਰ ਕਿਉਂ ਕਰਿਆ ਹੋਇਆ।
ਭੈਣ ਦੇ ਨਾਲ
ਇਹੀ ਚੱਕਰ ਸੀ ਸਾਰਾ। ਤੇ ਬਾਕੀ ਜਿਹਨੇ ਜੋ ਸੋਚਣਾ ਹੈ ਸੋਚੋ, ਜਿਹਨੂੰ ਜੋ ਪ੍ਰੋਬਲਮ ਹੈ, ਮੇਰੇ ਤੇ ਪਰਸਨਲ ਪ੍ਰੋਬਲਮ ਹੋ, ਮੇਰੇ ਸਾਹਮਣੇ ਅੱਗੇ ਕੱਢ ਲਓ। ਬਾਕੀ ਮੈਂ ਜੋ ਕਹਿਣਾ ਸੀ ਮੈਂ ਕਹਿਤਾ, ਹੁਣ ਤੁਸੀਂ ਭਾਵੇਂ ਲੱਖ ਵੀਡੀਓ ਪਾਓ, ਜੋ ਕਰਨਾ ਟਰੋਲ ਕਰਨਾ ਤੁਹਾਡੀ ਇੱਛਾ।
ਬਾਕੀ ਪਤਾ ਅਸੀਂ ਕਰਵਾਏ ਲੈਣਾ ਵੀ ਵੀਡੀਓ ਪਾ ਕੌਣ ਰਿਹਾ ਆ, ਫੇਰ ਅਸੀਂ
ਬਾਕੀ ਮੈਨੂੰ ਜਿੱਦਣ
ਕੱਢਣੇ ਨਹੀਂ ਹੈਗੇ
ਜਲੂਸ ਉਹਦਾ ਬੜਾ ਕੱਢਣਾ ਆ।
ਪਤਾ ਲੱਗ ਗਿਆ ਨਾ,
ਆਪਾਂ, ਮਾਣਹਾਨੀ ਦਾ ਪਰਚਾ ਪਾਉਣਾ ਬਾਈ, ਮਾਣਹਾਨੀ ਦੀ ਤੜਕੀ ਕਾਰਵਾਈ ਕਰਾ ਕੇ ਆਉਣੇ ਆ। ਮੈਂ ਵੀ ਬਾਹਰ ਬੈਠਾ, ਨਾਲੇ ਤੜਕੀ ਜਾ ਕੇ ਰਪਟ ਦੇ ਕੇ ਆਉਣੀ ਆ, ਛੱਡਣਾ ਨਹੀਂ ਹੈਗਾ। ਜਿੱਥੇ ਮਿਲ ਗਿਆ, ਇੱਕ ਤਾਂ ਪੈ ਗਿਆ, ਹੋਰ ਚੱਲ ਲੂਗਾ ਜੱਟ, ਪਰ ਬਾਈ ਛੱਡਦਾ ਨਹੀਂ ਆ।
ਇਹ ਵੀ ਹੈ ਚੌਦਾਂ ਸਾਲ।
ਜਿੱਦੇ ਮੈਨੂੰ ਜਿਹੜੇ ਦਾ ਪਤਾ ਲੱਗ ਗਿਆ ਨਾ ਵੀ ਪਾਇਲ ਦੀਦੀ ਦੀ ਵੀਡੀਓ ਵਾਇਰਲ ਕਰੀ ਆ, ਛੱਡਦਾ ਨਹੀਂ। ਮੂੰਹ ਸਿੱਧਾ ਲਾਈਵ ਤੇ ਕਹਿ ਰਿਹਾ, ਇੱਕ ਪੈ ਗਿਆ, ਦੂਜਾ ਪੈਣ ਜੂ, ਕੋਈ ਚੱਕਰ ਨਹੀਂ ਹੈਗਾ, ਪਰ ਛੱਡਦਾ ਨਹੀਂ ਹੈਗਾ ਜਿਹੜੇ ਨੇ ਵੀ ਵੀਡੀਓ ਪਾਈ ਆ।
ਉਹ ਭਰਾਵਾ, ਆਹ ਨੀਚੇ ਜਿਹੜੇ ਕਮੈਂਟ ਲਿਖਦੇ ਆ ਨਾ, ਦਾ ਰੱਬ ਕਰੇ ਇਦਾਂ ਦੇ ਦਿਨ ਸਾਡੇ ਤੇ ਆਵੇ, ਨਾ ਹੈਗੇ ਆ ਇੰਨੇ ਮਾੜੇ ਦਿਨ ਸਾਡੇ ਨਾਲ ਆਏ ਆ, ਨਾ ਅਸੀਂ ਕਰਦੇ ਆ।
ਆਹੋ, ਉਹਨੇ ਦੀਆਂ ਤਾਂ ਫਿਰ ਹੋਰ ਗੱਲ ਆ ਕਿ ਗੱਡੀ ਤੇਲ ਖਾ ਜਾਂਦੀ ਹੈ ਜਿੰਨੇ ਕਿ ਤੁਹਾਡਾ ਖਰਚਾ ਸਾਰੇ ਘਰ ਦਾ।
ਠੀਕ ਹੈ, ਬਾਕੀ ਛੱਡੋ। ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਜੋ ਕਹਿਣਾ ਸੀ ਕਹਿ ਤਾ, ਬਾਕੀ ਜਿਹਨੂੰ ਜ਼ਿਆਦਾ ਪ੍ਰੋਬਲਮ ਆ ਮੈਨੂੰ ਪਰਸਨਲ ਕਾਲ ਕਰ ਲਿਓ, ਆਪਾਂ ਇੱਥੇ ਹੀ ਮੋਹਾਲੀ ਰਹਿੰਦੇ ਆ ਗਿਲਕੋ ਚ। ਧੰਨਵਾਦ।
ਨਾਲੇ ਜਿਹੜੇ ਕਹਿ ਰਹੇ ਆ ਵੀ ਜਿਹੜੇ ਚੋਰ ਚੋਰ ਚੋਰ, ਉਹਨਾਂ ਦੀ ਕੀ ਚੋਰੀ ਕਰ ਲਈ ਇਹ ਦੱਸ ਦੋ। ਕੀ ਕੱਢ ਲਿਆ ਉਹਨਾਂ ਦਾ?
ਨਹੀਂ, ਕੋਈ ਇਹਨਾਂ ਨੂੰ ਪੁੱਛੇ, ਕੋਈ ਇਹਨਾਂ ਨੂੰ ਪੁੱਛੇ ਜਿਹੜੇ ਕਮੈਂਟ ਕਰ ਰਹੇ ਨੇ ਵੀ ਜਿਹੜਾ ਅਸੀਂ ਗੱਡੀ 'ਚ ਤੇਲ ਪਾਉਂਦੇ ਤੁਹਾਡੇ ਘਰੋਂ ਚੋਰੀਆਂ ਕਰਕੇ ਤੇਲ ਪਾਉਂਦੇ ਆ ਅਸੀਂ, ਫਿਰ ਤਾਂ ਤੁਹਾਡੇ ਘਰ ਹੀ
ਉਹ ਵਿਹਲੇ ਲੋਕ ਆ ਵਿਹਲੇ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈ ਸਿਰੇ ਦੇ ਵਿਹਲੇ।
ਸਾਲਿਓ ਮਹੀਨੇ ਦਾ ਤੇਲ ਹੀ ਲੱਗ ਜਾਂਦਾ ਪੰਜਾਹ ਹਜ਼ਾਰ ਦਾ, ਜਿਹੜੇ ਤੁਸੀਂ ਚੋਰੀ ਦੇ ਇਲਜ਼ਾਮ।
ਖਜ਼ਾਨੇ ਹੋ ਗਏ।
ਜਿਨ੍ਹਾਂ ਦੇ ਆਪਦੀ ਜੇਬ 'ਚ ਦਸ ਰੁਪਏ ਨਹੀਂ ਹੁੰਦੇ, ਉਹ ਲੋਕਾਂ ਨੂੰ ਚੋਰ ਦੱਸਦੇ ਆ।
ਹਾਂ, ਇੰਨਾ ਇੰਨਾ ਕੁ ਤਾਂ ਗੱਡੀ 'ਚ ਤੇਲ ਹੀ ਪੈ ਜਾਂਦਾ ਜਿੰਨੀਆਂ ਤੁਸੀਂ ਗੱਲਾਂ ਮਾਰਦੇ ਹੋ।